ਇਹ 90 ਰੁਪਏ ਦੀ ਪੈਕਿੰਗ। 55 ਬਾਸਮਤੀ ਰਾਈਸ ਤੋਤਾ ਮਾਰਕ ਪ੍ਰਾਈਸ 200। ਇਹ ਸੈਂਡਵਿਚ ਸੁੰਡਵਿਚ ਫੀਲਿੰਗ ਸਭ ਹੋ ਚੁੱਕੀ ਆ, ਓਕੇ। ਮੰਮੀ ਦੇਖ ਰਹੇ ਡੱਬਾ ਤੇ ਆ ਹੈਗੀ ਮੈਡੀਮੈਕਸ ਨਾਲ ਬਾਲਟੀ ਫ੍ਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਸਾਡੇ YouTube channel ਤੇ Gabbi Dosanjh Vlogs। ਤੇ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਇੰਟਰਸਟਡ ਹੋਣ ਵਾਲਾ ਵਾ, ਕਿਉਂਕਿ ਅੱਜ ਮੰਮੀ ਜੀ ਤੇ ਮੈਂ ਚੱਲੇ ਆ ਗਰੋਸਰੀ ਸਟੋਰ ਤੇ, ਲੁਧਿਆਣੇ ਦਾ ਸਭ ਤੋਂ ਵੱਡਾ ਤੇ ਸਭ ਤੋਂ ਸਸਤਾ ਗਰੋਸਰੀ ਸਟੋਰ, ਤੇ ਕੁਆਂਟੀਟੀ ਕੁਆਲਿਟੀ ਸਭ ਤੋਂ ਕੱਲੀ ਕੱਲੀ ਚੀਜ਼ ਆਪਾਂ ਅੱਜ ਸ਼ੇਅਰ ਕਰਾਂਗੇ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਉਹ ਵੀ ਪਹੁੰਚ ਚੁੱਕੇ ਆਪਾਂ ਗਰੋਸਰੀ ਸਟੋਰ ਤੇ,
ਤੇ ਗੱਡੀ ਕਰਤੀ ਆਪਾਂ ਪਾਰਕ। ਲਾਲ ਸਾਰੀ ਕੌਫੀਆਂ ਲੱਗੀਆਂ ਨੇ, ਕੌਫੀ, ਬਰੂ ਕੌਫੀ, ਨੈਸਕੈਫੇ ਤੇ ਚਾਹ ਪੱਤੀ ਦਾ ਹਰੇਕ ਬ੍ਰਾਂਡ ਹੁੰਦਾ ਵਾ। ਅਸੀਂ ਤਾਂ ਜ਼ਿਆਦਾਤਰ ਰੈੱਡ ਰੋਜ਼ ਹੀ ਲੈਂਦੇ ਹਾਂ ਜ਼ਿਆਦਾਤਰ, ਤਾਂ ਅਸੀਂ ਤਾਂ ਰੈੱਡ ਰੋਜ਼ ਹੀ ਲਵਾਂਗੇ। ਵੱਡੀ ਪੈਕਿੰਗ ਵੀ ਹੁੰਦੀ ਹੈ ਤੇ ਛੋਟੀ ਪੈਕਿੰਗ ਵੀ ਹੁੰਦੀ ਹੈ। ਤੇ ਬਾਕੀ ਜਿਹੜੀ ਚੀਜ਼ਾਂ ਹੁੰਦੀਆਂ ਨੇ ਆਮ ਖਾਸ, ਉਹ ਸਭ ਸਾਰੇ ਰੇਟ ਉੱਪਰ ਹੀ ਲਿਖੇ ਆ। ਇਹ 40 ਰੁਪਏ, 35 ਰੁਪਏ, 55 ਬਾਸਮਤੀ ਰਾਈਸ। ਇਹ ਬਾਸਮਤੀ ਆ। ਪੌਣਾ ਟੋਟਾ ਦੇਖ ਲਓ ਕਿਹੜਾ ਲੈਣਾ, ਪੌਣਾ ਟੋਟਾ। ਪੈਰਟ ਬ੍ਰਾਂਡ ਤੋਤਾ ਮਾਰਕ ਪ੍ਰਾਈਸ 244 ਰੁਪਏ, 110 ਰੁਪਏ ਕਿਲੋ। ਟਾਟਾ ਨਮਕ ਦੋ ਫਲੇਵਰ ਇਹ ਤੇ ਇੱਕ ਆ ਗ੍ਰੀਨ ਜਿਹਾ, ਪਰ ਆਪਾਂ ਜ਼ਿਆਦਾਤਰ ਆਹੀ ਲੈਂਦੇ ਆ, ਸੋ ਆਹੀ ਰੱਖਾਂਗੇ ਲਈ ਆ। ਤੇ ਵੱਡੀ ਪੈਕਿੰਗ ਹੈਗੀ ਆ, ਪਤਾ ਨਹੀਂ 610 ਰੁਪਏ। ਇੱਕ ਹੈਗਾ ਵਾ ਬਲੈਕ ਸਾਲਟ 30 ਰੁਪਏ। ਪੈਕਿੰਗ ਦੂਜੀ ਵੀ ਆ ਤੇ ਇਹੀ ਵੀ ਆ। ਰਿਫਾਈਨਡ ਡਾਲਡਾ, ਡਾਲਡਾ ਘਿਓ ਜ਼ਿਆਦਾਤਰ ਅਸੀਂ ਇਹੀ ਵਰਤਦੇ ਆ। ਹਾਂਜੀ, ਰਿਫਾਈਨਡ ਵੀ ਲਓ। ਇਹ 110 ਦਾ, ਇਹ 110 ਦੀ ਪੈਕਿੰਗ ਆ। ਤੇ ਆਪਾਂ ਨਹੀਂ ਰਿਫਾਈਨਡ ਕਿਹੜਾ ਲਿਆ ਸੀ?
ਰਿਫਾਈਂਡ 115 ਦਾ।
ਆਪਾਂ ਇੱਕ ਹੋਰ ਵੀ ਲਿਆ ਸੀ ਅੰਮਾ, ਉਹ ਦੂਜਾ ਪਿਆ ਸੀਗਾ ਜਿਹੜਾ ਸਾਹਮਣੇ ਪਿਆ ਸੀਗਾ ਰਿਫਾਈਨਡ ਵਗੈਰਾ।
ਕਿਹੜਾ ਸੀ ਉਹ?
ਆਹ ਯੈਲੋ ਜੀ ਪੈਕਿੰਗ ਵਾਲਾ ਸੀਗਾ, ਪਤਾ ਨਹੀਂ ਆਹ ਇੱਥੇ ਕੁ ਪਿਆ ਸੀਗਾ, ਪਤਾ ਨਹੀਂ ਆਹ ਸੀਗਾ। ਆਹ ਗੋਲਡ ਕਿੰਨੇ ਦਾ?
90 ਦਾ।
ਇਹ 90 ਰੁਪਏ ਦੀ ਪੈਕਿੰਗ ਹੋ ਗਈ ਹੁਣ ਅੰਮਾ, ਹੈ ਨਾ? ਇਹ 90 ਰੁਪਏ ਦੀ ਪੈਕਿੰਗ ਸਫੋਲਾ ਗੋਲਡ। ਤੇ ਆ ਬਾਕੀ 115 ਰੁਪਏ ਹੀ ਹੈਗਾ ਵਾ। ਫੋਰਚੂਨ 115 ਰੁਪਏ ਆ। ਫੋਰਚੂਨਰ ਹੈਗਾ ਜਿਹੜਾ, ਫੋਰਚੂਨਰ ਹੀ ਫੋਰਚੂਨ 115 ਨਾਰਮਲ। ਚਲੋ ਆਪਾਂ ਤਾਂ ਜ਼ਿਆਦਾਤਰ ਵੈਸੇ ਇਹੀ ਲੈਂਦੇ ਆ, ਗੋਲਡ ਤੇ ਡਾਲ। ਇਹ ਮੋਟੀ ਚੀਨੀ 5 ਕਿਲੋ ਦੀ ਪੈਕਿੰਗ ਤੇ 2 ਕਿਲੋ ਦੀ ਪੈਕਿੰਗ ਵੀ ਹੁੰਦੀ ਆ, ਤੇ ਜਿਹੜੀ ਮੋਟੀ ਚੀਨੀ ਤੇ ਪਤਲੀ ਚੀਨੀ ਵੀ ਹੁੰਦੀ ਆ। ਤੇ 5 ਕਿਲੋ ਦੀ ਪੈਕਿੰਗ ਲਵਾਂਗੇ ਆਪਾਂ ਤਾਂ। 5 kilo packing, 2 kilo packing, kilo ਦੀ ਪੈਕਿੰਗ ਜਿਹੜੀ ਵੀ ਆ, ਕੋਈ ਵੀ ਆ, ਛੋਟੀ ਤੋਂ ਛੋਟੀ ਚੀਜ਼, ਵੱਡੀ ਤੋਂ ਵੱਡੀ ਪੈਕਿੰਗ ਵਾਲੀ ਚੀਜ਼ ਵੀ ਇੱਥੇ ਮਿਲ ਜਾਂਦੀ ਆ ਆਪਾਂ ਨੂੰ।
5 ਕਿਲੋ ਲਈ
ਆਪਾਂ ਦੋ ਕੁ ਹੋਰ ਲੈ ਲਓ।
5-7 ਕਿਲੋ ਆਪਾਂ ਲੈ ਲੈਂਦੇ। ਤੇ ਪੈਂਟੀਨ ਆਫਰਸ, ਹਰੇਕ ਚੀਜ਼ ਤੇ ਆਫਰ ਹੁੰਦੀ ਹੈ ਇੱਥੇ। ਫੈਨਾਂ ਨਾਲ ਬਾਲਟੀ ਫ੍ਰੀ, 5 ਕਿਲੋ ਦੀ ਪੈਕਿੰਗ ਆ ਜਿਹੜੀ, ਇਹਦੇ ਨਾਲ ਬਾਲਟੀ ਫ੍ਰੀ ਆ। ਨਹੀਂ, ਆਹ ਡੱਬਾ ਆ, ਇਹ ਬਾਲਟੀ ਆ, ਬਾਲਟੀ ਇਹਦੇ ਨਾਲ। ਇਹ 3 ਕਿਲੋ ਨਾਲ,
ਉਹ 3 ਕਿੱਲੋ ਨਾਲ।
3 ਕਿਲੋ ਨਾਲ ਬਾਲਟੀ ਤੇ ਉਹਦੇ ਨਾਲ ਡੱਬਾ ਜਿਹਾ। ਅੱਛਾ, ਇਹ 3 ਕਿਲੋ ਨਾਲ ਬਾਲਟੀ ਫ੍ਰੀ ਆ ਤੇ 5 ਕਿਲੋ ਨਾਲ ਆ ਜਿਹੜਾ ਬਾਕਸ।
ਪੈਕਟ ਕਹੇ ਤਾਂ ਦੋ ਪੈ ਲਏ। ਬਾਲਟੀ ਕਿੰਨੇ ਦਾ ਨਾ? 260। ਇੱਕ ਪੈਕਟ ਹੈ ਨਾ ਇਹਦੇ ਨਾਲ।
ਪੈਕਟ ਇੱਕ ਹੋਊਗਾ ਕਿ ਦੋ ਹੋਣਗੇ ਇਹਦੇ ਨਾਲ?
ਇੱਕ ਹੀ ਹੈ ਮੇਰਾ।
ਅੱਛਾ, ਇੱਕ ਹੋਊਗਾ ਅੱਧਾ।
ਅੱਛਾ, ਕੀ ਤੇ ਉਹ ਟੱਪ ਕਾ ਕਿਹੜੇ ਸਿਰ?
ਅੱਛਾ, ਭਾਰ ਲਈ ਬਸ ਲੈ ਗਏ ਸੀ। ਤੇ ਹੁਣ ਟਾਈਡ ਲਵਾਂਗੇ, 4 ਕਿਲੋ ਟਾਈਡ ਦੇ ਨਾਲ ਟੱਪ ਫ੍ਰੀ ਆ। ਤੇ ਆਹ ਟੱਪ ਆ ਜਿਹੜਾ, ਤੇ ਮੰਮੀ ਕਹਿੰਦੇ ਆਹੀ ਲੈਣਾ ਵਾ, ਤੇ ਮੈਂ ਕਿਹਾ ਲੈ ਲਓ।
ਘੜੀ ਨਾਲ ਯਾਰ ਆਹ ਕਿਹੜਾ ਆ?
ਇਹ ਡੱਬਾ ਆ, ਇਹਦਾ ਘੜੀ ਸਰਫ ਆ, ਘੜੀ ਨਾਲ। ਇਹ ਘੜੀ ਹੋਣਾ ਵਾ 3 ਕਿਲੋ ਵਾਲਾ ਮੈਨੂੰ ਲੱਗਦਾ ਵਾ, 3 ਕਿਲੋ ਵਾਲਾ ਘੜੀ ਸਰਫ ਆ ਇਹ। ਤੇ ਆ ਜਿਹੜਾ ਆਹ ਆ ਤੇ ਟੱਪ ਦੀ ਉਹਦਾ ਛੋਟਾ ਜਿਹਾ ਟੱਪ ਤਾਂ।
ਇਹ ਵੀ ਘੜੀ ਹੋਈ ਆ।
ਬਾਕੀ ਰੈਪ ਇਹ ਹੈਗਾ ਨੈਪਕਿਨ। ਤੇ ਸਰਫ ਤਾਂ ਲੈ ਲਓ, ਇਹਦੇ ਵਿੱਚ ਖਾਲੀ ਬਾਲਟੀ ਲੈਣੀ ਤੁਸੀਂ? ਸਰਫ ਵਾਲੀ ਉਹ ਬਾਲਟੀ ਚੱਕ ਲਓ।
ਉਹ ਛੋਟੀ ਆ, ਉਹ ਵੱਡੀ ਆ।
ਤੇ ਮੰਮੀ ਨੇ ਲਈ ਸਰਫ ਨਾਲ ਬਾਲਟੀ ਫ੍ਰੀ।
ਇਹ ਥੱਲੇ ਤਾਂ ਨਹੀਂ ਆਈ।
ਕੀ ਪਸੰਦ ਆਇਆ?
ਹਾਂ,
ਤੇ ਹੁਣ ਆਪਾਂ ਲੈਣੀਆਂ ਨੇ ਦਾਲਾਂ, ਜਿਹੜੀ ਕਿ ਦੂਜੇ ਰੋਹ ਦੇ ਵਿੱਚ ਆ, ਤੇ ਦੂਜੀ ਰੋਹ ਦੇ ਵਿੱਚ ਜਾਵਾਂਗੇ ਹੁਣ ਆਪਾਂ। ਆਜੋ, ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ। ਛੋਲਿਆਂ ਦੀ ਦਾਲ ਕੀ ਰੇਟ ਆ?
ਇਹ ਤੇ
500 ਗ੍ਰਾਮ 45 ਰੁਪਏ, ਅੱਧਾ ਕਿਲੋ। ਇਹ ਪਈ ਨਹੀਂ ਹੈਗੀ ਪਹਿਲਾਂ ਤੁਹਾਡੇ ਕੋਲ?
ਇਹ ਤੇ ਅੱਧਾ ਲੈ ਲੈਂਦੇ ਆ।
ਅੱਛਾ, ਇਹ ਵੀ ਹੈਗੇ ਆ ਅੱਧਾ ਕਿਲੋ 44 ਰੁਪਏ ਦੇ, 135 ਰੁਪਏ ਕਿਲੋ ਮਾਂਹ ਦੀ ਦਾਲ।
500 ਰੁਪਏ।
ਤੇ ਛੋਲਿਆਂ ਦੀ ਛੋਟੀ ਪੈਕਿੰਗ ਹੈ ਨਹੀਂ ਸੀਗੀ, ਅੱਧਾ ਕਿਲੋ ਦੀ ਪੈਕਿੰਗ ਆ ਜਿਹੜੀ ਵੀ ਆਪਾਂ ਲੈ ਲਈ ਆ, ਅੱਧਾ ਕਿਲੋ ਵਾਲੀ ਪੈਕਿੰਗ। ਤੇ ਆ 44 ਰੁਪਏ ਆ ਜਿਹੜੀ ਆ, ਆਪਾਂ ਲੈ ਲਈਏ, ਇੱਕ ਬਾਏ ਕਰ ਲਈਏ ਤੇ ਇੱਕ ਰੱਖ ਲਈਏ, ਇੱਕ ਹੋਰ ਲੈ ਲਈਏ।
ਇੱਕ ਮੂੰਗੀ ਮਸਰੀ ਧੋਤੀ,
ਇਹ ਵੀ 57 ਰੁਪਏ। ਮੂੰਗੀ ਕਿਹੜੀ ਆ? ਧੋਤੀ ਮੂੰਗੀ, ਮੂੰਗੀ ਮਸਰੀ, ਇਹ ਵੀ ਲੈ ਲਈ।
ਮੂੰਗੀ ਮਸਰੀ।
ਤੇ ਛੋਲੇ ਵੀ ਆਪਾਂ ਲੈ ਲਏ ਆ ਤੇ ਦਾਲਾਂ ਵੀ ਹੋ ਗਈਆਂ ਨੇ ਤਕਰੀਬਨ। ਹੁਣ ਆਪਾਂ ਮਸਾਲੇ ਲੈਣੇ ਆ। ਰਾਜਮਾ ਕਿਹੜੇ ਆ ਇਹ?
ਚਿਤਰੇ ਮਿਤਰੇ।
ਚਿੱਤਰੇ ਰਾਜਮਾ 75 ਰੁਪਏ ਲੈਣੇ ਆ ਅੰਮਾ ਇੱਕ ਕੱਪ।
ਹੂੰ।
ਤੇ ਆ ਸਤਨਾਜਾ ਕੀੜਿਆਂ ਨੂੰ ਪਾਉਣ ਲਈ, ਅਸੀਂ ਕੀੜਿਆਂ ਨੂੰ ਪਾਉਂਦੇ ਆ, ਤਾਂ ਕਰਕੇ ਇਹ ਵੀ ਇੱਕ ਪੈਕਟ ਰੱਖ ਲਈਏ। ਤੇ ਹੁਣ ਸ਼ੈਂਪੂ ਤੀਜੀ ਰੋਹ ਦੇ ਵਿੱਚ ਚੱਲੇ ਆ ਸ਼ੈਂਪੂ ਵਗੈਰਾ ਲੈਣ। ਤੇ ਮੰਮੀ ਲੈ ਰਹੇ ਨੇ ਸਕੌਚ ਬ੍ਰਾਈਟ ਸਕੌਚ ਪੈਕ। ਤੇ ਆ ਸਾਰੇ ਸ਼ੈਂਪੂ ਵਗੈਰਾ, ਸਰਫ ਦੀ ਇੱਕ ਲਾਈਨ, ਦਾਲਾਂ ਦੀ ਇੱਕ ਲਾਈਨ, ਮਸਾਲਿਆਂ ਦੀ ਇੱਕ ਲਾਈਨ ਤੇ ਸਰਫ ਸ਼ੈਂਪੂ ਲੈਣ ਆਪਾਂ ਇੱਕ ਲਾਈਨ ਚ ਆਏ ਹਾਂ ਹੁਣ। ਬ੍ਰਾਈਟ ਕੀ ਆ? Scotch Brite ਇਹ ਸਰਫ ਐਕਸਲ ਆ, ਇਹ 6 ਕਿਲੋ ਦਾ। ਅਲੱਗ ਤੀਜੀ ਇੱਕ ਇਹਦੀ ਇੱਕ ਅਲੱਗ ਰੋ ਆ ਸਾਬਣਾਂ ਤੇ ਸ਼ੈਂਪੂਆਂ ਦੀ। ਤੇ ਇਹਦੇ ਵਿੱਚ ਜਿਹੜੀ ਆਪਾਂ ਐਕਸੋ ਲੈਂਦੇ ਆ ਕਿ ਨਿੱਪਲ ਲੈਂਦੇ ਆ। ਇਹ ਪੈਕਿੰਗ ਨਿੱਪ ਹੈਗੀ ਆ। ਇਹਦਾ ਪ੍ਰਾਈਸ ਹੋਣਾ ਵਾ 55, 50 ਦੋਨੇ।
ਦੋ ਲੈਣੇ ਆ।
ਤੇ ਇੱਕ ਆਹ ਤੇ ਇੱਕ ਆਹ, ਜਿਹੜੀ ਦੋ ਚੀਜ਼ਾਂ। ਇਹ ਇੱਕ
ਦੋ ਲੈਣੇ।
ਇੱਕ ਡੱਬਾ ਇਹਦੇ ਨਾਲ ਫ੍ਰੀ ਕੀ ਆ 15 ਰੁਪਏ ਦਾ, ਇੱਕ ਸਕੋਚ ਬ੍ਰੈਡ ਫ੍ਰੀ ਆ ਇਹਦੇ ਨਾਲ। ਤੇ ਇੱਕ ਆਹ ਲੈ ਲਈਏ ਹੈਂਡ ਵਾਸ਼ ਪ੍ਰੀਮ ਲਾਈਮ ਪ੍ਰਿਲ। ਰੇਟ ਦਾ ਇਹਦਾ ਦਿਖਦਾ ਨਹੀਂ, ਕਿੰਨਾ ਰੇਟ ਆ ਇਹਦਾ?
ਆ ਲੈ।
ਆ ਗਈ, ਹਾਂ, ਇਹ ਫਲੇਵਰ ਵਧੀਆ ਨਾ, ਪ੍ਰਿਲ 119 ਰੁਪਏ। ਇਹ ਵੀ ਇੱਕ ਲੈ ਲਈਏ। ਹੈਂਡ ਵਾਸ਼ ਹੱਥ ਧੋਣੇ ਪੈਂਦੇ ਆ। ਬਾਕੀ ਡੈਡੀ ਅਲੱਗ ਸ਼ੈਂਪੂ ਲਾਉਂਦੇ ਨੇ, ਮੇਰਾ ਅਲੱਗ ਸ਼ੈਂਪੂ ਆ, ਮੰਮੀ ਅਲੱਗ ਸ਼ੈਂਪੂ ਲਾਉਂਦੇ ਨੇ, ਸਿਸਟਰ ਅਲੱਗ ਸ਼ੈਂਪੂ ਲਾਉਂਦੇ ਤੇ ਸਾਰੇ ਸ਼ੈਂਪੂ ਲਾਈਨਾਂ ਦੇ ਵਿੱਚ ਪਏ ਆ। ਆਪਾਂ ਸਾਰਿਆਂ ਦਾ ਲੈ ਲੈਣੇ ਇੱਕ ਇੱਕ, ਕੀ ਕਹਿੰਦੇ ਨੇ ਉਹਨੂੰ, ਬਾਊਚ, ਤੰਬਲ ਜਿਹਾ। ਦੋ ਵਾਟਿਕਾ ਵਾਟਿਕਾ ਲੈ ਲਏ, ਇਹ ਡੈਡੀ ਤੇ ਮੰਮੀ ਵਾਸਤੇ ਨੇ। ਤੇ ਸਨਸਿਲਕ ਜਾਂ ਕਲੀਨਿਕ ਪਲੱਸ ਹੁੰਦਾ ਵਾ ਜਿਹੜਾ ਮੇਰੇ ਵਾਸਤੇ, ਤੇ ਸਿਸਟਰ ਆ ਜਿਹੜਾ ਉਹਦੇ ਵਾਸਤੇ ਇੱਕ ਸ਼ੈਂਪੂ ਅਲੱਗ ਹੁੰਦਾ ਵਾ। ਤੇ ਕੀ ਕਹਿੰਦੇ ਨੇ ਆਹ ਕੰਡੀਸ਼ਨਰ, ਹੇਅਰ ਕੰਡੀਸ਼ਨਰ, ਇਹ ਹੇਅਰ ਕੰਡੀਸ਼ਨਰ ਕਹਿੰਦੇ ਨੇ, ਮੈਂ ਨਾਮ ਹੀ ਭੁੱਲ ਗਿਆ ਸੀ ਇਹਨੂੰ, ਹੇਅਰ ਕੰਡੀਸ਼ਨਰ ਕਹਿੰਦੇ ਨੇ। ਚੱਲੀਏ ਅੱਗੇ ਵਧੀਏ। Shampoo shampoo Clinic Plus strong long health shampoo, ਇਹ ਮੈਂ ਦੋ ਪਾਊਚ ਲਊਂਗਾ ਇਕੱਠੇ ਹੀ, ਤੇ ਕਿਉਂਕਿ ਮੈਂ ਦੋਨੇ ਰੱਖਦਾ ਹੁੰਦਾ ਵਾਂ ਤੇ ਆਪਣੇ ਵਾਸਤੇ ਵੀ ਐਕਸਟਰਾ। ਤੇ ਆ ਹੈਗੀ ਮੈਡੀਮੈਕਸ, ਮੈਡੀਮੈਕਸ ਆਯੁਰਵੈਦਿਕ, ਇਹ ਵੀ ਇੱਕ ਜ਼ਰੂਰੀ ਹੈ, ਇੱਕ ਪੈਕਟ ਇਹ ਵੀ ਰੱਖ ਲੈਂਦੇ ਆ ਤੇ ਇਹ ਵੀ ਲਾ ਲਈਏ। ਸਾਬਣਾਂ ਦਾ ਹੁਣ ਅੱਗੇ ਅੱਗੇ ਗਰਮੀਆਂ ਨੇ ਕੰਮ ਆਉਂਦੀਆਂ ਰਹਿੰਦੀਆਂ ਨੇ, ਤੇ ਸਾਬਣਾਂ ਦਾ ਇੱਕ ਪੈਕਟ ਅਸੀਂ ਲੈ ਲਈਏ। ਵੈਸੇ ਪਿਆ ਵਾ, ਪਰ ਫਿਰ ਵੀ ਅਸੀਂ ਇੱਕ ਪੈਕਟ ਲੈ ਹੀ ਲਵਾਂਗੇ ਇਹਦਾ।
ਮੈਡੀ ਮਿਕਸ ਲੈ ਲਈ, ਇੱਕ ਆਹ ਲੈ ਲਈ।
ਇੱਕ ਮੈਡੀਮਿਕਸ ਆਪਾਂ ਲੈ ਲਿਆ ਤੇ ਇੱਕ ਆਹ ਵੀ ਜ਼ਰੂਰੀ ਆ। ਇੱਕ 160 ਰੁਪਏ ਦੀ ਪੈਕਿੰਗ ਆ ਇਹ, ਫ੍ਰੀ ਨਾਲ ਆਪਣੇ ਆਹ ਕੋਲਗੇਟ, ਕੀ ਕਹਿੰਦੇ ਨੇ ਕੋਲਗੇਟ, ਇੱਕ ਨਾ ਇੱਕ ਫ੍ਰੀ ਆ।
ਤੇ ਪਹਿਲਾਂ ਵਰਤੇ ਵੇ ਆਪਾਂ ਇਹ ਲਵਾਂਗੇ ਹੁਣ।
ਇਹ ਪਹਿਲਾਂ ਅਸੀਂ ਯੂਜ਼ ਕੀਤੇ ਹੋਇਆ ਵਾਈਟ, ਇਸ ਕਰਕੇ ਅਸੀਂ ਆਹ ਲਵਾਂਗੇ ਬਲੈਕ, ਕਿਉਂਕਿ ਕਹਿੰਦੇ ਨੇ ਵੀ ਥੋੜੀ ਚੀਜ਼ ਚੇਂਜ ਕਰਕੇ ਵੀ ਦੇਖਣੀ ਚਾਹੀਦੀ ਹੈ ਨਾ। ਬਾਏ 2 ਤੇ 2 ਨਾਲ 2 ਫ੍ਰੀ ਨੇ, ਤੇ ਆਪਾਂ ਇੱਕ ਆਹ ਰੱਖ ਲਈਏ, ਤੇ ਕਿਉਂਕਿ ਫ੍ਰੀ ਵਾਲਾ ਆਫਰ ਲੈ ਲੈਣਾ ਚਾਹੀਦਾ ਵਾ। ਕੋਲਗੇਟ ਦਾ ਸੈਕਸ਼ਨ ਜਿਹੜਾ ਅਲੱਗ ਆ।
ਆਹੀ।
ਦੰਤ ਕਾਂਤੀ। ਇੱਕ ਗੁੜ ਵੀ ਲੈ ਲਈਏ, ਪੈਕਟ ਹੈਗਾ ਵਾ ਇਹ ਕਿਲੋ ਦਾ 60 ਰੁਪਏ ਦਾ, ਇਹ ਵੀ ਜ਼ਰੂਰੀ ਹੈ, ਇਹ ਵੀ ਲੈ ਲਓ ਮੰਮੀ ਇੱਕ। ਤੇ ਮਸਾਲਿਆਂ ਦਾ ਰੋਹ ਆ ਜਿਹੜਾ ਉਹ ਅਲੱਗ ਆ। ਹੁਣ ਆਪਾਂ ਮਸਾਲਿਆਂ ਦੇ ਰੋਹ ਦੇ ਵਿੱਚ ਜਾਵਾਂਗੇ, ਸਾਰੇ ਮਸਾਲੇ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਵੀ ਬਾਏ ਕਰਾਂਗੇ। ਆਜੋ। ਅਗਰਬੱਤੀਆਂ, ਧੂਫ ਵਗੈਰਾ ਸਾਰੀ ਇੱਥੇ ਆ। ਗਰਮ ਮਸਾਲਾ ਰਾਇਲਟੀ ਜ਼ਿਆਦਾਤਰ ਅਸੀਂ ਇਹੀ ਯੂਜ਼ ਕਰਦੇ ਹਾਂ। ਇਹ ਲੈ ਲਿਆ ਮੈਂ ਕਿ ਹਲਦੀ ਲੱਖ ਦਾ, ਜੀਰਾ 50 ਗ੍ਰਾਮ। ਤੇ ਆਹ ਕੀ ਹੈ? ਇਹ ਵੀ ਜੀਰਾ ਤੜਕਾ, ਦੋ ਲੈਣੇ ਆ ਆਪਾਂ।
ਦੋ ਲੈਣਾ।
ਜਵੈਣ 35 ਰੁਪਏ ਵੀ ਲੈ ਲਈਏ ਇੱਕ ਲੋੜ। ਸਾਂਬਰ ਮਸਾਲਾ, ਸਾਰੇ ਮਸਾਲੇ ਇੱਥੇ ਅਵੇਲੇਬਲ ਨੇ। ਕਸਤੂਰੀ ਮੇਥੀ, ਬਿਰਿਆਨੀ ਮਸਾਲਾ, ਮੀਟ ਦਾ ਮਸਾਲਾ ਸਾਡੇ ਲਈ ਆ ਜ਼ਰੂਰੀ ਹੈ, ਮੀਟ ਦਾ ਮਸਾਲਾ। ਡੱਬੇ ਵਗੈਰਾ ਇਹ ਪਏ ਆ ਤੇ ਆਪਾਂ ਲਵਾਂਗੇ ਪਕੌੜੇ। ਕਿੰਨੇ ਦਾ ਪਕੌੜਾ ਪੈਕਟ? 20 ਰੁਪਏ ਦਾ। ਇਹ ਲੈ ਲਓ ਦੋ ਦੋ ਤਿੰਨ। ਇਹ ਉੱਦਾਂ ਵੀ ਖਾਣ ਨੂੰ ਵਧੀਆ ਲੱਗਦੇ ਆ। ਇਹ ਆਪਾਂ ਇਹ ਨਮਸਤੇ। ਦਹੀਂ ਵਿੱਚ ਪਾ ਕੇ ਖਾਣ ਨੂੰ ਗਰਮੀਆਂ ਲਈ। ਬੂੰਦੀ 25 ਰੁਪਏ। ਕਾਲੇ ਵੀ। ਤੇ ਮੰਮੀ ਨੂੰ ਪਸੰਦ ਆਏ ਆਹ ਕੀ ਪੁਦੀਨਾ ਚਣਾ ਤੇ ਆਹ ਮਿੱਠੇ ਵਾਲੇ ਚਣੇ। ਇਹ ਕਹਿੰਦੇ ਦੋ ਲੈਣੇ ਆ, ਇਹ ਵੀ ਰੱਖ ਲਓ। ਚਲੋ,
ਜਿਹੜੇ ਭਾਂਡੇ ਵਗੈਰਾ ਨੇ ਰਸੋਈ ਦੇ ਡੱਬੇ ਡੁੱਬੇ ਉਹਦੀ ਅਲੱਗ
ਰੋ ਆ ਇਹ ਆ। ਤੇ ਮੰਮੀ ਦੇਖ ਰਹੇ ਆ ਡੱਬਾ।
ਤੇ ਸਾਰਾ ਸਮਾਨ ਆਪਾਂ ਲੈ ਲਿਆ, ਹੁਣ ਆਪਾਂ ਚੱਲੇ ਆ ਬਿਲਿੰਗ ਕਰਵਾਉਣ ਕਾਊਂਟਰ ਤੇ।
ਲੋ ਹਾਂਜੀ।
ਉਹ ਇਲੈਕਟ੍ਰਿਕ ਚੁੱਲ੍ਹੇ।
ਹਾਂ ਪਏ ਆ। ਨਹੀਂ ਨਹੀਂ, ਇਹ ਸੈਂਡਵਿਚ ਸੁੰਡਵਿਚ ਜਿਹਾ ਬਣਾਉਣ ਵਾਲਾ ਵਾ ਇਹ, ਉਹਨੂੰ ਰੋਸਟ ਕਰਨ ਵਾਲਾ। ਇਹ ਇਲੈਕਟ੍ਰਿਕ ਚੁੱਲ੍ਹਾ ਨਹੀਂ ਹੈਗਾ ਇਹ। ਬਿੱਲ ਕਰਵਾ ਲਈਏ।
ਤੇ ਜਿਹੜਾ ਵੀ ਗਰੋਸਰੀ ਦਾ ਸਮਾਨ ਸੀਗਾ ਉਹ ਅਸੀਂ ਸਾਰਾ ਪੈਕ ਕਰਵਾਤਾ ਵਾ ਤੇ ਬਿਲਿੰਗ ਵਗੈਰਾ ਕਰ ਆਏ ਆ, ਸਾਰੀ ਬਿਲਿੰਗ ਸਭ ਹੋ ਚੁੱਕੀ ਆ, ਓਕੇ ਰਿਪੋਰਟ ਪੈਕਿੰਗ ਹੋ ਗਈ ਆ। ਬਾਕੀ ਸਮਾਨ ਥੋੜਾ ਸਾਡਾ ਜ਼ਿਆਦਾ ਸੀਗਾ ਤੇ ਇਸ ਕਰਕੇ ਆਪਾਂ ਜਿਹੜਾ ਆ ਉਹ ਹੋਮ ਡਿਲੀਵਰੀ ਬੰਦਾ ਕਰਕੇ ਆਊਗਾ, ਆਪਣੇ ਤੋਂ ਕੋਈ ਚਾਰਜੇਸ ਨਹੀਂ ਉਹਦੇ ਹੋਣਗੇ।
ਤੇ ਸਮਾਨ ਆਪਣਾ ਡਿਲੀਵਰੀ ਹੋ ਚੁੱਕਿਆ ਵਾ,
ਪਹੁੰਚ ਚੁੱਕਿਆ, ਡਿਲੀਵਰੀ ਹੋ ਚੁੱਕੀ ਆ ਆਪਣੇ ਸਮਾਨ ਦੀ
ਤੇ ਬਿੱਲ ਵੀ ਬਣ ਗਿਆ। ਬੱਚਤ ਹੋਈ ਆ ਆਪਣੀ 428 ਰੁਪਏ ਦੀ।
ਹਾਂਜੀ ਮਿੱਤਰੋ, ਫਾਈਨਲੀ ਆਪਾਂ ਜੋ ਆਪਣੇ ਗਰੋਸਰੀ ਦੀ ਸੀਗੀ ਹੋਮ ਡਿਲੀਵਰੀ ਹੋ ਚੁੱਕੀ ਆ ਤੇ ਹੋਮ ਡਿਲੀਵਰੀ ਆਪਾਂ ਲੈ ਲਈ ਆ, ਕਿਉਂਕਿ ਗਰੋਸਰੀ ਦਾ ਸਮਾਨ ਸੀਗਾ ਜੋ ਥੋੜਾ ਕੁਝ ਜ਼ਿਆਦਾ ਸੀਗਾ, ਜੋ ਇਦਾਂ ਮੇਰੇ ਕੋਲੇ ਨਹੀਂ ਆਣਾ ਸੀਗਾ, ਤੇ ਇਸ ਕਰਕੇ ਕਿਉਂਕਿ ਘਰ ਦੇ ਵਿੱਚ ਹੈਗਾ ਫੰਕਸ਼ਨ ਇੱਕ ਦੋ ਦਿਨਾਂ ਤੱਕ, ਸਮਾਨ ਥੋੜਾ ਜ਼ਿਆਦਾ ਸੀਗਾ। ਉਹ ਨੋ ਇਸ਼ੂ, ਹੋਮ ਡਿਲੀਵਰੀ ਦੇ ਵੈਸੇ ਕੋਈ ਚਾਰਜੇਸ ਤਾਂ ਨਹੀਂ ਹੁੰਦੇ ਹੈਗੇ, ਬਟ ਫਿਰ ਵੀ ਆਪਾਂ ਚਲੋ ਕਰ ਲਈ ਆ। ਬਾਕੀ ਜੇ ਵਲੌਗ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਿਆ। ਤੇ ਇਦਾਂ ਦੇ ਹੋਰ ਇੰਟਰਸਟਿੰਗ, ਬੋਰਿੰਗ ਤੇ ਫੁੱਦੂ ਵਲੌਗ ਦੇਖਣ ਲਈ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ, Gabbi Dosanjh vlog। ਫਿਰ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।